ਬੜੀ ਖੁਸ਼ੀ ਹੈ ਕਿ 952 ਦੇ ਕਰੀਬ ਅੱਜ ਨਵੇਂ ਟੀਚਰ ਸਕੂਲਾਂ 'ਚ ਜਾਣਗੇ ਤੁਹਾਡਾ ਜਿਸ ਤਰ੍ਹਾਂ ਹੁਣ ਦੱਸਿਆ ਕਿ ਚੌਥੀ ਨੌਕਰੀ ਹੈ ਪਰ ਟੀਚਿੰਗ ਪ੍ਰੋਫੈਸ਼ਨ ਜਿਹੜਾ ਸੀ ਉਹ ਮੇਰਾ ਜਨੂਨ ਸੀ ਵੀ ਮੈਂ ਮਾਸਟਰ ਬਣਨਾ ਹੈ ਟੀਚਰ ਬਣਨਾ ਬੜੀ ਵੱਡੀ ਗੱਲ ਹੈ ਜੀ ਇਹ ਕਿਸੇ ਨੂੰ ਦਾਨ ਵਿਦਿਆ ਦਾ ਦਾਨ ਦੇਣਾ ਹੈ ਦਾਨ ਹੈ ਇਹ ਵਿਦਿਆ ਵਿਚਾਰੀ ਤਪਰ ਉਪਕਾਰ ਸਕੂਲਸ ਅੱਛੇ ਤੁਹਾਨੂੰ ਮਿਲਣ ਸਕੂਲਾਂ ਚ ਐਟਮੋਸਫੀਅਰ ਅੱਛਾ ਮਿਲੇ ਇਹਦੇ ਇਹਦਾ ਪ੍ਰਬੰਧ ਅਸੀਂ ਕਰ ਰਹੇ ਹਾਂ ਤੇ ਕਰੀ ਜਾਂਦੇ ਆ ਰੋਜ਼ ਟੀਚਰ ਮੈਂ ਕਿਉਂਕਿ ਮੈਂ ਖੁਦ ਸਰਕਾਰੀ ਸਕੂਲਾਂ ਚ ਪੜਿਆ ਹੋਇਆ ਸਰਕਾਰੀ ਸਕੂਲ ਦੇ ਟੀਚਰਾਂ ਚ ਕੋਈ ਕਮੀ ਨਹੀਂ ਜੀ ਕੋਈ ਟੈਲੈਂਟ ਦੀ ਕਮੀ ਨਹੀਂ ਮੱਚ ਬੈਟਰ ਟੈਲੈਂਟ ਹੈ ਪ੍ਰਾਈਵੇਟ ਵਾਲਿਆਂ ਨਾਲ ਪਰ ਮਾਹੌਲ ਨਹੀਂ ਹੈਗਾ ਜੀ ਉੱਥੇ ਬੱਚਿਆਂ ਨੂੰ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਬਾਥਰੂਮ ਨਹੀਂ ਹੈਗੇ ਪੱਖਾ ਖੜ ਗਿਆ ਜੀ ਉਹ ਹੋਰ ਆ ਮਤਲਬ ਟੀਚਰ ਜਿਹੜਾ ਹੈ ਉਹਦਾ ਧਿਆਨ ਟੀਚਿੰਗ ਤੋਂ ਬਿਨਾ ਬਾਕੀ ਹੋਰ ਚੀਜ਼ਾਂ ਵੱਲ ਰਹਿੰਦਾ ਸੀ ਹੈਡਮਾਸਟਰ ਮੇਰੇ ਕੋਲ ਮੇਰੇ ਡੈਡੀ ਹੈਡਮਾਸਟਰ ਸੀ ਉਹਨਾਂ ਦਾ ਧਿਆਨ ਆ ਪੱਖਾ ਖੜ ਗਿਆ ਜੀ ਆ ਬਾਥਰੂਮ ਦੀ ਟੂਟੀ ਖਰਾਬ ਹੋ ਗਈ ਜੀ ਹੈਨਾ ਉਹਨਾਂ ਉਹਨਾਂ ਦਾ ਧਿਆਨ ਟੀਚਿੰਗ ਵੱਲ ਜਾਂ ਆਪਣੇ ਸਕੂਲ ਦੀ ਸੁਪਰਵਾਈਜ਼ਨ ਵੱਲ ਚਾਹੀਦਾ ਸੀ जो कि असि अज प्रोवाइड करवाता कैंपस मैनेजर का मतलब है उस स्कूल का बाकी का सारा काम देखूगा टीचर का काम सिर्फ पढ़ाई आसा देखना बस नहीं तो वोटा भी थोड़े तो थो पाने वोटा गिण भी होंगे हो आज जनसंख्या सेंसस कर चलो मास्टर ਆਉਣ 26 ਚ ਕਹਿੰਦੇ ਨੇ ਇਹ ਕਰਾਉਣ ਨੂੰ ਸੈਂਸਸ ਮੈਂ ਤਾਂ ਕਹਤਾ ਉਹਨਾਂ ਨੂੰ ਜਵਾਬ ਦਿੱਤਾ ਮੈਂ ਕਿ ਮੈਂ ਨਹੀਂ ਇੱਕ ਵੀ ਟੀਚਰ ਦੇਣਾ ਤੁਹਾਨੂੰ ਮੈਂ ਕਿ ਤੁਸੀਂ ਐਂ ਕਰੋ ਮੈਂ ਕਿਹਾ ਮੈਂ ਤੁਹਾਨੂੰ ਐਮਏ ਪੜੇ ਹੋਏ ਐਮਫਿਲ ਪੜੇ ਲਿਖੇ ਬੱਚੇ ਮੈਂ ਤੁਹਾਨੂੰ ਜਿਨ੍ਹਾਂ ਨੂੰ ਅਜੇ ਨੌਕਰੀਆਂ ਨਹੀਂ ਮਿਲੀਆਂ ਮੈਂ ਤੁਹਾਨੂੰ ਉਹ ਦਿਨਾ ਜਾਂ ਪੜ ਰਹੇ ਨੇ ਅਜੇ ਉਹਨਾਂ ਨੂੰ 2 ਮਹੀਨੇ ਟ੍ਰੇਨਿੰਗ ਦਿਓ ਤੇ ਉਹਨਾਂ ਨੂੰ ਹਾਇਰ ਕਰੋ ਕਾਰ ਮਿਲਨੇ 5 ਮਹੀਨੇ ਜਿੰਨਾ ਵੀ ਤੁਹਾਡਾ ਹੈਗਾ ਜਨਸੰਖਿਆ ਦਾ ਤੁਸੀਂ ਉਹਨਾਂ ਤੋਂ ਕਰਵਾਓ ਤੇ ਉਹਨਾਂ ਨੂੰ ਇੱਕ ਪ੍ਰਸ਼ੰਸਾ ਪੱਤਰ ਜਾਂ ਸਰਟੀਫਿਕੇਟ ਵੀ ਦਿਓ ਤੇ ਉਹਨਾਂ ਦਾ ਰੈਜ਼ume ਜਿਹੜਾ ਉਹ ਵੀ ਬਹੁਤ ਵੱਜੂਗਾ ਕਿ ਦੁਨੀਆ ਦੇ ਸਭ ਤੋਂ ਵੱਧ ਪਾਪੂਲੇਸ਼ਨ ਜਾਂ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਅਸੀਂ ਸੈਂਸਸ ਕੀਤਾ ਹੋਇਆ ਹੈ। ਮੈਂ ਤੁਸੀ ਮੈਥੋਂ ਤੁਸੀ ਮੈਥੋਂ ਟੀਚਰ ਮੰਗੀ ਜਾਊਂਗੇ 4 ਮਹੀਨੇ ਬਾਅਦ ਤੇ ਮੈਂ ਸਕੂਲਰ ਕੀ ਕਰੂੰਗਾ ਫਿਰ? ਔਰ ਇਹ ਸ਼ਾਇਦ ਇਸ ਗੱਲ ਨਾਲ ਸਹਿਮਤ ਵੀ ਹੋ ਗਏ ਹੋ ਤੇ ਸ਼ਾਇਦ ਦੋ ਤਿੰਨ ਰਾਜਾਂ ਨੇ ਹੋਰ ਜਵਾਬ ਦੇਤਾ ਵੀ ਅਸੀਂ ਵੀ ਨਿੰਦੇ ਉਹ ਕਹਿੰਦੇ بڑا ਪੰਗਾ ਹੈ ਕਹਿੰਦੇ ਇਹ ਪੜਕਾਉਂਦਾ ਭਗਵਾਨ ਤਮਾਨ ਸਾਰਿਆਂ ਮੈਂ ਕਿਹਾ ਪੜਕਾਉਂਦਾ ਨਹੀਂ ਉਹ ਮੈਂ ਪੜਾਉਣਾ ਸੋ ਇਸ ਕਰਕੇ ਕਿਉਂਕਿ ਦੇਖੋ ਜਿਸ profession ਵਾਸਤੇ ਤੁਸੀਂ ਚੁਣੇ ਗਏ ਹੋ ਤੁਹਾਡੇ ਤੋਂ ਉਹ ਕੰਮ ਲੈਣਾ ਚਾਹੀਦਾ ਜਿਹੜਾ ਟੈਲੈਂਟ ਤੁਹਾਡੇ ਕੋਲ ਹੈਗਾ ਉਹ ਲੈਣਾ ਚਾਹੀਦਾ ਤੇ ਤੁਹਾਨੂੰ ਜੇ ਟੀਚਰ ਨੂੰ ਹੀ ਆਪਣੇ ਫਿਊਚਰ ਦੀ ਚਿੰਤਾ ਹੋਊਗੀ ਮੇਰੀ ਤਨਖਾਹ ਨਹੀਂ ਵਧਦੀ ਮੈਂ ਕੀ ਕਰੂੰਗਾ ਜਿਵੇਂ ਹੀਰੋ ਵਾਲਾ ਮੁੰਡਾ ਕਹਿੰਦਾ ਸੀ ਮੈਂ ਛੱਡਦਾ ਸੀ ਉਮੀਦ ਹੈ 20000 ਚ ਕੀ ਬਣਾਉਂਗਾ ਛੱਡ ਪਰੇ ਅਗਲੀ ਵਾ ਅਗਲੀ ਜੁਲਾਈ ਤੋਂ ਬਾਅਦ ਛੱਡ ਦਾਂਗੇ ਹਨਾ ਤੇ ਮਤਲਬ ਜੇ ਟੀਚਰ ਨੂੰ ਹੀ ਆਪਣੇ ਫਿਊਚਰ ਦੀ ਚਿੰਤਾ ਹੈ ਫਿਰ ਉਹਨੇ ਆਪਣੇ ਬੱਚਿਆਂ ਦਾ ਫਿਊਚਰ ਕਿਵੇਂ ਬਣਾਉਣਾ ਹੈ ਉਹ ਆਪ ਆਪ ਮਤਲਬ ਪਹਿਲਾਂ ਕੀ ਸੀਗਾ ਸਕੂਲ ਖਾਲੀ ਸੀ ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਸੀ ਉਹ ਭਰੀ ਹੋਈ ਸੀ ਟੀਚਰਾਂ ਨਾਲ ਉਮੈ ਕਿਨਾਂ ਨੂੰ ਥੱਲੇ ਲਾ ਕੇ ਸਕੂਲ ਚ ਵਾੜ ਲਓ ਯਾਰ ਇਹ ਜਿਹੜੀ ਗੱਲ ਹੈ ਨਾ ਜੀ ਉਹਨਾਂ ਨੂੰ ਧਿਆਨ ਨਹੀਂ ਲੱਗਦਾ ਉਹ ਉਹ ਸਰਕਾਰੀ ਚ ਪੜ੍ਹੇ ਹੀ ਨਹੀਂ ਸੀ ਨਾ ਉਹ ਤਾਂ ਪਹਾੜ ਆਲੇ ਨੇ ਜੀ ਕੋਈ ਇਧਰ ਦੂਨ ਆਲਾ ਹੈ ਕੋਈ ਸਨਾਵਰ ਆਲਾ ਹੈ ਹੈ ਨਾ ਕੋਈ ਉੱਥੇ ਸ਼ਿਮਲੇ ਵਾਲਾ ਹੈ ਕੋਈ ਕੋਈ ਇਧਰ ਡਲੌਜੀ ਵਾਲਾ ਹੈ ਉਹ ਤਾਂ ਪੜ੍ਹੇ ਹੀ ਨਹੀਂ ਤੇ ਉਹਨਾਂ ਦਾ ਪਤਾ ਹੀ ਨਹੀਂ ਬਈ ਸਰਕਾਰੀ ਸਕੂਲਾਂ ਦੀ ਪੜ੍ਹਾਈ ਕੀ ਹੁੰਦੀ ਹੈ ਜਾ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਦਿੱਕਤਾਂ ਕੀ ਹੁੰਦੀਆਂ ਨੇ ਹੁੰਦਾ ਪਤਾ ਹੀ ਨਹੀਂ ਉਹ ਤਾਂ ਸਿੱਧੇ ਹੋਸਟਲ ਚੋਂ ਕਲਾਸ ਚ ਕਲਾਸ ਚ ਹੋਸਟਲ ਚ ਬਸ ਮਾਤਾ ਪਿਤਾ ਅਮੀਰ ਹਰ ਹਫਤੇ ਗੱਡੀਆਂ ਆਗੀਆਂ ਨਵੀਆਂ ਚਲੋ ਵੀਕਐਂਡ ਆ ਗਿਆ ਵਾਓ ਚਲੋ ਫਨ ਕਰੋ ਚਲੋ ਜੀ ਸਾਡਾ ਕਿਹੜਾ ਵੀਕਐਂਡ ਘਰੇ ਜਾਂਦਿਆਂ ਨੂੰ ਮੱਝਾਂ ਛੱਡ ਦਿੰਦੇ ਸੀ ਉਹ ਗਈਆਂ ਚੱਲ ਚੱਲ ਉਹਦੇ ਮਗਰੀ ਚੱਲ ਛੁੱਧੇ ਹੀ ਖੇਤ ਹਾਂ ਬਿਲਕੁਲ ਛੱਡ ਦਿੰਦੇ ਸੀ ਮੱਝਾਂ ਵੀ ਆਉਣਗੇ ਜਵਾਬ ਨਹੀਂ ਦੇ ਸਕਦੀ ਉਹ ਜਾਂਦੀਆਂ ਨੇ ਛੇਤੀ ਘਰ ਘਰਾਂ ਚੱਲ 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 ਸ਼ਾਬਾਸ਼ ਵੀ ਅਸੀਂ ਹੋਮਵਰਕ ਵੀ ਕਰਨਾ ਹੈ ਇਹ ਉਹ ਨਾ ਸੋ ਮੈਂ ਤਾਂ ਇਹ ਕਹਿਣਾ ਹੁਣਾ ਕਿ ਇਹ ਵੀ ਸ਼ੁਕਰ ਹੈ ਇਹ ਵੀ ਸ਼ੁਕਰ ਹੈ ਕਿ ਸਾਨੂੰ ਉਹਨਾਂ ਸਕੂਲਾਂ ਚ ਪੜ੍ਹਨ ਦਾ ਮੌਕਾ ਮਿਲ ਗਿਆ ਜਿੱਥੋਂ ਚੰਗਾ ਜ਼ਿੰਦਗੀ ਜ਼ੀਰੋ ਤੋਂ ਸ਼ੁਰੂ ਹੁੰਦੀ ਹੈ ਮਤਲਬ ਕਨਵੈਂਟਰੀਅਨ ਤੇ ਸਰਕਾਰੀਾਂ ਦਾ ਇਹੀ ਫਰਕ ਹੈ ਬਸ ਬਿਜਲ ਸਰਕਾਰੀ ਸਕੂਲ ਹੈ ਨਾ ਉਹ ਪਰਸਨੈਲਿਟੀ ਡਿਵੈਲਪਮੈਂਟ 'ਚ ਬਹੁਤ ਯੋਗਦਾਨ ਪਾਉਂਦੇ ਆ ਜੀ ਮੈਂ ਕਹਤਾ ਇੱਕ ਇੱਕ ਵਾਰੀ ਕਿਤੇ ਪੱਤਰਕਾਰ ਕਹਿੰਦੇ ਜੀ ਕਿਵੇਂ ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਸਰਕਾਰੀ ਸਕੂਲ ਜਿਹੜੇ ਨੇ ਉਹ ਤੁਹਾਨੂੰ ਡਿਸੀਜਨ ਮੇਕਰ ਬਣਾਉਂਦੇ ਆ ਫੈਸਲਾ ਲੈਣ ਦੀ ਕੈਪੈਸਿਟੀ ਤੁਹਾਡੇ 'ਚ ਆਉਂਦੀ ਹੈ ਕਹਿੰਦੇ ਕਿਵੇਂ ਜੀ ਮੈਂ ਕਿਹਾ ਜੀ ਮਤਲਬ ਵੀ ਸਭ ਤੋਂ ਪਹਿਲਾਂ ਤਾਂ ਇਹੀ ਹੁੰਦਾ ਵੀ ਘਰੋਂ ਅਸੀਂ ਚੱਲ ਪਏ ਸਕੂਲ ਨੂੰ ਬਾਂਚ ਰਾਜ ਫੈਸਲਾ ਕਰਨਾ ਹੁੰਦਾ ਵਿੱਚ ਘਰੋਂ ਤਾਂ ਚੱਲ ਚੱਲ ਸਕੂਲ ਜਾਣਾ ਹੈ ਜਾਂ ਨਾ ਅੱਜ ਉਹ ਉਹ ਪਤਾ ਕਿ ਫੈਸਲਾ ਲੈਣਾ ਡਿਸੀਜਨ ਮੇਕਿੰਗ ਹੈ ਜੀ ਸਕੂਲ ਚ ਕਿਹੜਾ ਸਕੂਲ ਚ ਕਿਹੜਾ ਫੋਨ ਆਉਂਦਾ ਘਰੇ ਵੀ ਤੁਹਾਡਾ ਬੱਚਾ ਨਹੀਂ ਆਇਆ ਪ੍ਰਾਈਵੇਟ ਚ ਘਰੇ ਫੋਨ ਆਉਂਦਾ ਤੁਹਾਡਾ ਬੱਚਾ ਨਹੀਂ ਆਇਆ ਅੱਜ ਆਈ ਚਲੋ ਫਿਰ ਫੈਸਲਾ ਲੈ ਲੈ ਚੱਲ ਚੱਲ ਚੱਲੇ ਜੀ ਚੱਲਦੇ ਹਾਂ ਫਿਰ ਅੱਗੇ ਜਾ ਕੇ ਫਿਰ ਫੈਸਲਾ ਲੈਣਾ ਵੀ ਭੱਜਣਾ ਅੱਧੀ ਛੁੱਟੀ ਵੇਲੇ ਆ ਜਹ ਅੱਠਵੇਂ ਪੀੜ ਚ ਭੱਜिए ਬੜਾ ਵੱਡਾ ਫੈਸਲਾ ਫਿਰ ਤੁਹਾਨੂੰ ਇਹ ਥੋੜਾ ਜਿਹਾ ਮਤਲਬ ਪੋਲਿਟਿਕਸ ਜਿਆ ਰਾਜਨੀਤੀ ਵੀ ਜਿਹੜੀ ਹੈ ਉਹਦੇ ਵੀ ਥੋੜੀ ਸਿੱਖਿਆ ਜਿਹੜੀ ਹੈ ਸਰਕਾਰੀ ਸਕੂਲਾਂ ਚੋਂ ਮਿਲਦੀ ਹੈ ਵਿਪੱਤ ਜਣਾ ਇਕੱਲੇ ਨਹੀਂ ਆ ਜਾਂ ਪੰਜ ਸਤ ਨਾਲ ਰੱਖ ਲੀਏ ਗਰੁੱਪ ਜਿਆ ਬਣਾ ਲਈਏ ਇੱਕ ਹੈਨਾ ਫਿਰ ਇੱਕ ਹੋਰ ਵੀ ਸਿੱਖਿਆ ਮਿਲਦੀ ਹੈ ਵੀ ਸਾਰੀ ਛੁੱਟੀ ਬੜੇ ਕੁੱਟਣਾ ਕਿਨੂੰ ਹੈ ਫਿਰ ਇਹ ਵੀ ਦੇਖਣਾ ਵੀ ਉਹਦੇ ਕੋਲੇ ਕਿੰਨੇ ਬੰਦੇ ਨੇ ਜਿਹਨੂੰ ਕੋਟਣਾ ਹੈ ਜੇ ਉਹਦੇ ਵੱਧ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿਧਰ ਦੀ ਹੈ ਬੜੀ ਪਰਸਨੈਲਿਟੀ ਡਵੈਲਪਮੈਂਟ ਸਰਕਾਰੀ ਸਕੂਲਾਂ ਚ ਹੁੰਦੀ ਹੈ ਹੈਨਾ ਸੋ ਇਹ ਕੰਮ ਉਹਨਾਂ ਕੋਲੇ ਨਹੀਂ ਹੈਗਾ ਤਾਈਓ ਤਾਂ ਤਾਈਓ ਤਾਂ ਪਤਾ ਕੀ ਹੈ ਤਾਂ ਹੀ ਤਾਂ ਉਹਨਾਂ ਨੂੰ ਭਾਸ਼ਣ ਨਹੀਂ ਦੇਣੇ ਆਉਂਦੇ ਆਬਦ ਸਭ ਕੇ ਪਿਓ ਨੂੰ ਕਹਿੰਦੇ ਨੇ ਮੇਰੇ ਪਿਤਾ ਸਮਾਨ ਹੈ ਪਿਓ ਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾਈਆਂ ਜੋ ਪਤਾ ਹੀ ਨਹੀਂ ਜਦ ਪੜ੍ਹੇ ਹੀ ਨਹੀਂ ਹੈਨੇ ਕੁਛ ਉਹ ਅਕਲ ਬਦਾਮ ਖਾ ਕੇ ਨਹੀਂ ਆਉਂਦੀ ਅਕਲ ਟੱਕੇ ਖਾ ਕੇ ਆਉਂਦੀ ਹੈ ਐਕਸਪੀਰੀਅੰਸ ਮੇਕਸ ਅ ਪਰਫੈਕਟ ਮੈਨ ਤੁਹਾਨੂੰ ਤਜਰਬਾ ਬਣਾਉਂਦਾ ਜੀ ਦੁੱਖ ਜਿਹੜੇ ਨੇ ਥੋੜੇ ਸਮੇਂ ਲਈ ਬਹੁਤ ਲੱਗਦਾ ਹੈ ਕਸ਼ਟਦਾਇਕ ਹੈ ਪਰ ਜਿਹੜੇ ਦੁੱਖ ਨੇ ਉਹ ਤੁਹਾਨੂੰ ਪੱਠੀ ਦੇ ਵਿੱਚ ਦੀ ਕੱਢ ਦਿੰਦੇ ਆ ਦੁੱਖ ਤੋਂ ਬਾਅਦ ਜਿਹੜਾ ਸੁੱਖ ਆਉਂਦਾ ਹੈ ਉਹਦਾ ਆਨੰਦ ਹੀ ਹੋ ਰਿਹਾ ਹੈ ਸੋਨਾ ਦੇਖ ਲੈਨੇ ਆਪਾਂ ਸੁਨਿਆਰੇ ਦੀ ਹੱਟੀ ਤੇ ਬਹੁਤ ਸ਼ਾਨਦਾਰ ਗਹਿਣੇ ਬਣੇ ਪਏ ਹੁੰਦੇ ਨੇ ਚਮਕਦਾ ਪਰ ਆਪਾਂ ਕਦੇ ਨਹੀਂ ਦੇਖਿਆ ਕਿ ਕਿੰਨੀਆਂ ਪੱਟੀਆਂ ਵਿੱਚ ਦੀ ਨਿਕਲ ਕੇ ਆਇਆ ਹੈ ਹਾਂ ਇੱਕ ਹੋਰ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਸੁਨਿਆਰੇ ਹੈ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਲੈਂਦੇ ਆ ਫੂਕਾ ਮਾਰ ਕੇ ਛੋਟੀਆਂ ਥੋੜੀ ਥੋੜੀਆਂ ਮਾਰ ਕੇ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਰਹੇ ਆ ਬਣਾ ਲੈਂਦੇ ਆ ਪਰ ਉਹ ਪਿੱਤਲ ਜਾਂ ਚਾਂਦੀ ਨੂੰ ਸੋਨਾ ਨਹੀਂ ਬਣਾ ਸਕਦੇ ਸੋ ਜਿਹੜਾ ਉਹਨਾਂ ਕੋਲੇ ਆਉਣਾ ਚਾਹੀਦਾ ਤੇ ਪਹਿਲੇ ਸੋਨਾ ਤਾਂ ਹੋਣਾ ਹੀ ਚਾਹੀਦਾ ਸੋ ਤੁਹਾਡਾ ਹਰ ਬੱਚਾ ਫਸਟ ਨਹੀਂ ਆਊਗਾ ਜਿਹੜੇ ਜਿਹੜੇ ਸੋਨਾ ਨੇ ਉਹਨਾਂ ਦੀ ਤੁਸੀਂ ਗਹਿਣੇ ਬਣਾ ਲਓਗੇ ਇਹ ਤੁਹਾਡੇ ਕੋਲੇ ਕਲਾ ਹੈਗੀ ਟੀਚਿੰਗ ਦੀ ਕੋਈ ਖੇਡਾਂ ਵੱਲ ਜਾਊਗਾ ਕੋਈ ਸਾਇੰਸ ਵੱਲ ਜਾਊਗਾ ਕੋਈ ਜਿਹੜਾ ਲਿਖਾਰੀ ਬਣੂਗਾ ਕੋਈ ਕਵਤਾਵਾਂ ਲਿਖੂਗਾ ਕੋਈ ਕੁਝ ਅਪਰੀਸ਼ੀਏਟ ਕਰੋ ਉਹਨਾਂ ਦੀ ਕਲਾ ਨੂੰ ਸਕੂਲ ਆਫ ਹੈਮਨੈਸ ਇਹੀ ਹੈਸ ਅੱਜ ਤੱਕ ਕੇ ਨਾਲ ਇਹਦਾ ਸਾਡੇ ਆਪਣੇ ਤਾਂ ੱੱਕੇ ਨਾ ਪੜਾਉਂਦੇ ਨਾ ਆ ਆ ਪੜਾ ਮਾਪਿਓ ਨਾ ਜਿਹੜਾ ਆਪ ਨਹੀਂ ਹੋਇਆ ਹੁਣ ਤੋਂ ਹੋਇਆ ਹੁੰਦਾ ਉਹ ਕਰਾਉਂਦੇ ਜਵਾਕ ਤੋਂ ਤੂੰ ਆ ਕਰ ਜਵਾਕ ਦਾ ਇੰਟਰਸਟ ਕਿਤੇ ਹੋਰ ਹੁੰਦਾ ਜੀ ਸੋ ਇਸ ਕਰਕੇ ਬੱਚੇ ਦੇ ਇੰਟਰਸਟ ਨੂੰ ਧਿਆਨ ਚ ਰੱਖਦੇ ਹੋਏ ਤੁਸੀਂ ਵੀ ਤੁਹਾਡਾ ਵੀ ਕਿਉਂਕਿ ਹੁਣ ਪੇਰੈਂਟ ਟੀਚਰ ਮੀਟਿੰਗਾਂ ਵੀ ਹੋਣ ਲੱਗ ਗਈਆਂ ਤੁਸੀਂ ਵੀ ਮਾਪਿਆਂ ਨੂੰ ਇਹ ਕਹੋ ਕਿ ਬੱਚੇ ਦਾ ਧਿਆਨ ਇੱਧਰਲੇ ਪਾਸੇ ਜ਼ਿਆਦਾ ਇਹ ਇੱਧਰ ਕਾਮਯਾਬ ਹੋ ਸਕਦਾ ਹੈ ਅੱਜ ਕੱਲ ਤਾਂ ਕਿੰਨਾ ਦੁਨੀਆ ਖੁੱਲ ਗਈ ਅੱਜਕੱਲ ਕੋਈ ਕਲਾ ਡਾਕਟਰ ਤੇ ਪਾਇਲਟ ਤੇ ਇੰਜੀਨੀਅਰ ਥੋੜੀ ਰਹਿ ਗਈ ਪੂਰੀ ਦੁਨੀਆ ਖੁੱਲ ਗਈ ਬੜੇ ਕੈਰੀਅਰ ਆ ਗਏ ਅੱਜਕੱਲ ਬੜੀ ਫੀਲਡ ਆ ਗਏ ਇਹਦੇ ਕੈਰੀਅਰ ਬਣ ਸਕਦੇ ਸੋ ਇਹੀ ਮੈਂ ਤੁਹਾਨੂੰ ਕਹੂੰਗਾ ਜੇ ਅੱਜ ਤੁਹਾਨੂੰ ਬਿਨਾ ਸਿਫਾਰਿਸ਼ ਤੇ ਬਿਨਾ ਕਿਸੇ ਕ腐ਸ਼ਨ ਤੋਂ ਤੁਹਾਨੂੰ ਨੌਕਰੀ ਮਿਲ ਰਹੀ ਹੈ ਇਹੀ ਸਿੱਖਿਆ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਦਿਓ ਕਿ ਭਾਈ ਜਿਹੜਾ ਇਮਾਨਦਾਰੀ ਦਾ ਆਨੰਦ ਆ ਉਹਦਾ ਉਹ ਵੀ ਗੱਲ ਹੀ ਹੋਰ ਹੁੰਦੀ ਹੈ ਸੋ ਆ ਕਿਸੇ ਦਾ ਹੱਕ ਨਾ ਮਾਰੋ ਤੋ ਜਾਣਾ ਕਿਤੇ ਨਹੀਂ ਜਾਣਾ ਸਾਰਿਆਂ ਨੇ ਇੱਕ ਥਾਂ ਹੀ ਆ ਠੀਕ ਹੈ ਨਾ ਉਹ ਅਲੱਗ ਗੱਲ ਹੈ ਬਾਰੀ ਆਪੋ ਆਪਣੀ ਸੋ ਕਈ ਵਾਰੀ ਪਹਿਲਾਂ ਚਲੇ ਜਾਂਦਾ ਕੋਈ ਬਾਅਦ ਚਲੇ ਜਾਂਦਾ ਜਾਣਾ ਤਾਂ ਹੈ ਗਈ ਹੈ ਪਰ ਇਹ ਜੇ ਚਾਰ ਚੰਗੇ ਕੰਮ ਕਰ ਜਾਂਗੇ ਲੋਕ ਯਾਦ ਰੱਖ ਲੈਂਦੇ ਆ ਨਹੀਂ ਤਾਂ ਲੋਕ ਭੁੱਲ ਜਾਂਦੇ ਆ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੌਣ ਆਇਆ ਸੀ ਬੜੇ-ਬੜੇ ਆਏ ਇੱਥੇ ਤੁਰ ਗਏ ਇੱਥੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਪਰਿਵਾਰ ਬੰਦ ਜਿਹੜਾ ਉਹ ਕੌਮ ਤੋਂ ਬਾਹਰ ਤਾਂ ਲੜਾਈਆਂ ਬੌ ਲੜੀਆਂ ਲੜਾਈਆਂ ਸਾਰੀਆਂ ਮੁਗਲਾਂ ਨਾਲ ਸੀ ਔਰੰਗਜ਼ੇਬ ਦੇ ਸੀ ਗਵਰਨਰ ਉਹ ਜਿਹੜਾ ਸੂਬਾ ਸੀਗਾ ਆਪਣਾ ਸਰੰਦੜ ਜਿਹਨੇ ਛੋਟੇ ਸਾਹਿਬ ਜੀ ਜਨਮ ਹੀ ਹਾਂ ਚਲਾਇਆ ਸੀ ਤੇ ਉਹ ਪੌਣੇ ਇੰਡੀਆ ਦਾ مالک ਸੀ ਪੌਣੇ ਇੰਡੀਆ ਚ ਰਾਜ ਸੀ ਉਹਦਾ ਗੁਰੂ ਸਾਹਿਬ ਆ ਹਲਾਕਾ ਸੀ ਆਪਣਾ ਅੱਜ ਦੇਖੋ ਤੁਸੀਂ ਅੱਜ ਉਧਰ ਤਾਂ ਹੋਲੇ ਮੱਲੇ ਵੀ ਲੱਗਦੇ ਆ ਉਧਰ ਗੁਰਪੁਰਬ ਵੀ ਮਨਾਏ ਜਾਂਦੇ ਆ ਉਧਰ ਫੋਟੋ ਵੀ ਘਰਾਂ ਚ ਹੈ ਉਧਰ ਹਰ ਰੋਜ਼ ਅਰਦਾਸਾਂ ਚ ਨਾਮ ਲਿਆ ਜਾਂਦਾ ਹੈ ਸਰਵੰਸਦਾਨੀ ਦਸ਼ਮੇਸ਼ ਪਿਤਾ ਹੈ ਤੇ ਉਧਰ ਔਰੰਗਾਬਾਦ ਉਹਦੀ ਕਬਰ ਹੈ ਉੱਥੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ ਜੀ ਦੀਵਾ ਕਰਨ ਵਾਲਾ ਨਹੀਂ ਹੈਗਾ ਉੱਥੇ ਕੋਈ ਸੋ ਇਹ ਚੰਗੇ ਜャ ਲੋਕਾਂ ਦੇ ਹੱਕ ਦੇ ਵਿੱਚ ਖੜਨਦੇ ਨਤੀਜੇ ਭਗਤ ਸਿੰਘ 23 ਸਾਲ ਦੀ ਉਮਰ ਚ ਫਾਂਸੀ ਚੜ ਗਏ ਸੀ ਕਰਤਾਰ ਸਿੰਘ ਸਰਾਬੀ ਦਾ ਲੱਕਾ ਹੈ ਇਹ। ਅਨਾਲੀ ਸਰਾਬਾ ਪਿੰਡ ਹੈ। 19 ਸਾਲ ਦੀ ਉਮਰ ਚ ਪਾਇਲਟ ਬਣਨ ਗਏ ਸੀਗੇ ਵਰਕਲੈਸ ਯੂਨੀਵਰਸਿਟੀ ਚ ਕੈਲੀਫੋਰਨੀਆ ਚ। ਉਸ ਵੇਲੇ 19 ਸਾਲ ਦੀ ਉਮਰ ਚ ਪਰ ਜਾਨ ਅੱਜ ਵੀ ਬੁੱਤ ਲੱਗੇ ਨੇ ਯਾਰ ਦੁਨੀਆ ਭਰ 19 ਸਾਲ ਚ ਹੀ ਰਹਿਣ। ਜਿੰਨੇ ਦਿਨ ਦੁਨੀਆ ਰਹੂਗੀ ਉਹ 19 ਸਾਲ ਦੇ ਰਹਿਣਗੇ ਭਗਤ ਸਿੰਘ 23 ਸਾਲ ਦੇ ਰਹਿਣਗੇ ਔਰ ਦਿਲਾਂ ਚ ਵਸਦੇ ਰਹਿਣਗੇ। ਆਪਾਂ ਨੂੰ ਭੁੱਲ ਜਾਣਗੇ ਲੋਕ। ਆਏ ਗਏ ਆਏ ਗਏ। ਸੋ ਇਸ ਕਰਕੇ ਜੇ ਚੰਗੇ ਕੰਮ ਕਰ ਜਾਗੇ ਚੰਗੇ ਕੌਮ ਵੀ ਆਪਣਾ ਜਿਹੜੀ ਸਿਰਜਣਾ ਕਰ ਜਾਗੇ ਤਾਂ ਆਪਾਂ ਆਪਣਾ ਵੀ ਯਾਦਗਾਰੀ ਕਰਨਗੇ ਕਦੇ-ਕਦੇ ਵਿਆਹ ਹੁੰਦੇ ਸੀ ਉਦੋਂ ਆਮ ਟੀਚਰ ਨੇ ਮੈਨੂੰ ਬੜਾ ਵਧੀਆ ਪੜਾਇਆ ਆ ਆ ਮਾਸਟਰ ਜੀ ਸਾਨੂੰ ਬਹੁਤ ਸੋਹਣਾ ਗੱਲ ਕਹਿੰਦਾ ਸੀ ਆਹ ਗੱਲ ਕਰਕੇ ਸਾਰੀ ਜ਼ਿੰਦਗੀ ਬਦਲੀ ਕੀ ਪਤਾ ਹੈ ਕਿਹੜੀ ਗੱਲ ਤੇ ਕੋਈ ਕਿਸੇ ਦਾ ਕੈਰੀਅਰ ਬਦਲ ਜਾ ਸੋ ਤੁਹਾਨੂੰ ਬਹੁਤ-ਬਹੁਤ ਮੁਬਾਰਕਾ ਦਿਨਾ ਮੈਂ ਕਿਉਂਕਿ ਤੁਸੀਂ ਤਾਂ ਸੋਚਦੇ ਹੋਵੋਗੇ ਸ਼ਾਇਦ ਮੁੱਖ ਮੰਤਰੀ ਦਾ ਨਜ਼ਾਰੇ ਹੀ ਹੁੰਦੇ ਨੇ ਇੱਧਰ ਨੂੰ ਆਉਣਾ ਹੈ ਅਈ ਤਨ ਨੂੰ ਜਾਣਾ ਹੈ ਚਾਰੇ ਪਾਸੇ ਸਲੂਟ ਕਦੇ ਨਾ ਤੁਸੀਂ ਮੇਰੇ ਨਾਲ ਜਾ ਕੇ ਦੇਖਿਓ ਦੋ ਤਿੰਨ ਦਿਨ ਰੱਖੂਗਾ ਮੈਂ ਹੁਣ ਕਰਨ ਲੱਗਿਆ ਵੇ ਕੋਸ਼ ਵੀ ਹਰੇਕ ਜ਼ਿਲ੍ਹੇ ਤੋਂ ਦੋ ਤਿੰਨ ਦੋ ਤਿੰਨ ਬੰਦੇ ਲਿਆ ਕਰਾਂ ਨਾਲ ਮੈਂ ਵੀ ਮੇਰੇ ਨਾਲ ਹੀ ਰਹਿਣ ਵੀ ਕੀ ਕਿਵੇਂ ਕਿਵੇਂ ਹੁੰਦਾ ਹੈ ਹੈਨਾ ਕਿੱਥੇ ਕਿੱਥੇ ਜਾਈਦਾ ਜਦੋਂ ਭੁੱਖੇ ਮਰੇ ਤੁਸੀਂ ਤਿੰਨ ਘੰਟਿਆਂ ਬਾਅਦ ਜਵਾਬ ਦਿੰਦੇ ਦੇਖਿਓ ਵੀ ਮੇਰਾ ਨਾਂ ਪਾ ਤੇਰੇ ਨਾਲ ਕਿੱਥੇ ਜਾਣੀਏ ਯਾਰਾਂ ਕੱਲ ਤਿੰਨ ਦਿਨ ਪਹਿਲੇ ਵੀ ਲੁਧਿਆਣੀ ਸੀ ਰਾਤ ਚੰਡੀਗੜ੍ਹ ਗਏ ਆ ਸਵੇਰੇ ਫਾਈਲਾਂ ਸਾਈਨ ਕਰਕੇ ਮੀਟਿੰਗਾਂ ਕਰਕੇ ਇੱਥੇ ਆ ਗਏ ਐਤੋਂ ਹੁਣ ਦਿੱਲੀ ਜਾਊਂਗਾ ਕੱਲ ਨੂੰ ਦਿੱਲੀ ਆ ਕੱਲ ਨੂੰ ਵਾਪਸ ਆਊਂਗਾ ਦਿੱਲੀ ਤੋਂ ਪਰਸੋਂ ਨੂੰ ਆਪਣੇ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ ਰਾਜਪਾਲ ਸਾਹਿਬ ਦਾ ਭਾਸ਼ਣ ਹੈ 21 ਤਰੀਕ ਨੂੰ 22 ਤਰੀਕ ਨੂੰ ਛੁੱਟੀ ਹੈ 22 ਤਰੀਕ ਨੂੰ ਚਨਈ ਜਾਊਂਗਾ ਆ ਜਿਹੜਾ ਕਰ ਰਹੇ ਨਾ ਹੁਣ ਕੋਸ਼ਿਸ਼ ਏ ਸਰਕਾਰ ਵਾਲੇ ਸੈਂਟਰ ਵਾਲੇ ਕਿ ਸੀਟਾਂ ਵਧਾ ਘਟਾ ਦੀ ਲੋਕ ਸਭਾ ਦੀਆਂ ਉਹਦੇ ਬਾਰੇ ਮੀਟਿੰਗ ਹੈ ਸੀਐਮ ਤਮਿਲਨਾਡੂ ਤੇ ਦੋ ਚਾਰ ਹੋਰ ਸੀਐਮ ਜਿਹੜੇ ਨਾਨ ਬੀਜੇਪੀ ਸਰਕਾਰਾਂ ਦੇ ਨੇ ਉੱਥੇ ਜਾਊਂਗਾ 22 ਨੂੰ ਹੀ ਵਾਪਸ ਆਊਂਗਾ 23 ਤਰੀਕ ਨੂੰ ਸ਼ਹੀਦ ਐਸਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ ਖਟਕੜਕਲਾਂ ਜਾਊਂਗਾ 24 ਤਰੀਕ ਨੂੰ ਫੇਰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸ਼ੁਰੂ ਹੈ ਉੱਥੇ 25 ਤੇ 26 ਨੂੰ 25 ਨੂੰ ਸ਼ਾਇਦ ਇੱਥੇ ਲੁਧਿਆਣੇ ਤੇ ਕੁੜੀਆਂ ਦੇ ਕਾਲਜ ਵਿੱਚ ਮੇਰੇ ਖਾਤੇ ਕੋਈ ਫੰਕਸ਼ਨ ਹੈ 26 ਨੂੰ ਬਜਟ ਪੇਸ਼ ਕਰਾਂਗੇ ਜੀ 27 ਤੇ 28 ਨੂੰ ਬਜਟ ਤੇ ਡਿਬੇਟ ਹੋਊਗੀ ਫਿਰ ਉਹ ਬਜਟ ਪਾਸ ਕੀਤਾ ਜਾਊਗਾ ਜੀ ਸੋ ਅਣਾ ਤੀਨੂੰ ਫੇਰ ਕੋਈ ਪ੍ਰੋਗਰਾਮ ਸੋ ਤੁਸੀਂ ਕਦੇ ਆ ਕੇ ਦੇਖੋ ਸਾਡੇ ਨਾਲ ਤੁਹਾਡੇ ਤਾਂ ਫੇਰ ਵੀ ਕੋਈ ਛੁੱਟੀ ਦਾ ਟਾਈਮ ਹੈ ਕੋਈ ਕੋਈ ਸਕੂਲ ਲੱਗਣ ਦਾ ਵੀ ਟਾਈਮ ਹੈ ਸਾਡਾ ਤਾਂ ਕੋਈ ਟਾਈਮ ਹੀ ਨਹੀਂ ਰਾਤ ਦੀ ਪਤਾ ਰਾਤ ਨੂੰ 12 ਵਜੇ ਕਿਹਦਾ ਫੋਨ ਆ ਜਾਈ ਜੀ ਕੀ ਹੋ ਜੇ ਆ ਲਾ ਐਂਡ ਉਹਦੀ ਸਥਿਤੀ ਆ ਗਈ ਜੀ ਇੱਥੇ ਆ ਹੋ ਗਿਆ ਜੀ ਹਰ ਵਕਤ ਫੋਨ ਔਨ ਰੱਖਣਾ ਪੈਂਦਾ ਜੀ ਕਦੇ ਕੋਈ ਕਦੇ ਵੀ ਕੋਈ ਐਮਰਜੈਂਸੀ ਦਾ ਡਿਸੀਜਨ ਲੈਣਾ ਸਾਡੇ 3 ਕਰੋੜ ਲੋਕਾਂ ਦਾ ਕਸਟੋਡੀਅਨ ਬਣਨਾ ਸੌਖਾ ਨਹੀਂ ਹੈ ਜੀ ਇੱਥੇ ਲੋਕਾਂ ਤੋਂ ਚਾਰ ਜੀਆਂ ਦਾ ਪਰਿਵਾਰ ਨਹੀਂ ਚੱਲਦਾ ਜੀ ਉਹਦੇ ਚ ਦੋ ਤੋ ਤੜੇ ਬਣੇ ਬੈਠੇ ਹੁੰਦੇ ਨੇ ਤਿੰਨ ਤਿੰਨ ਟੜੇ ਬੈਠੇ ਹੋਵੇ ਬੜੇ ਮੰਤੂ ਨੇ ਪਰੇ ਵੀ ਪ੍ਰਮਾਤਮਾ ਉਹ ਕਹਿੰਦਾ ਨਾ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਸੋ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਉਹ ਨਾਲ ਫਿਰ ਜ਼ਿੰਮੇਵਾਰੀ ਨਿਭਾਉਣ ਦਾ ਹੌਸਲਾ ਤੇ ਸਮੱਤ ਵੀ ਦਿੰਦਾ ਸਮੱਤ ਬਖਸ਼ੇ ਪ੍ਰਮਾਤਮਾ ਦਾ ਇਹਹੀ ਅਰਦਾਸ ਕਰਦੇ ਆਂ ਨਾ ਤਾਂ ਸੋਚਿਆ ਸੀ ਇਸ ਪੰਜਾਬੀ ਭਵਨ ਚ ਬਹੁਤ ਸਾਰੇ ਸ਼ੋਅ ਕੀਤੇ ਹੋਏ ਮੈਂ ਇਸ ਪੰਜਾਬੀ ਭਵਨ ਚ ਹੈਨਾ ਮੈਂ ਜਦੋਂ ਅੰਦਰ ਆਇਆ ਮੈਂ ਯਾਰ ਇੱਥੇ ਸ਼ੋਅ ਕਰਨ ਆਉਂਦੇ ਹੁੰਦੇ ਸੀ ਕੁਦਰਤ ਹੈ ਵਕਤ ਬਹੁਤ ਵੱਡੀ ਚੀਜ਼ ਹੈ ਜੀ ਸੋ ਮਤਲਬ ਸ਼ੋਅ ਕਰਦੇ ਹੁੰਦੇ ਸੀ ਮੋਰੋਂ ਕਹਿੰਦੇ ਜੀ ਆਗੇ ਚੀਫ ਗੈਸਟ ਸਾਹਿਬ ਹੁਣ ਬਸ ਤੁਸੀਂ ਬੰਦ ਕਰ ਦਿਓ ਹੁਣ ਇਹ ਆਗੇ ਮੈਂ ਗਿਆ ਦੇਖ ਲੈ ਹੁਣ शो आ चीफ गेस्ट कुमांगुजार इस तो सी देता जी सारा कुछ साइकात नहीं आम करना चो हुए लोग पर सी जो करता जो पंजाब की जिम्मेवारी साल लि जे मेरे पांच साल चंगे गए अगली दे दोगे ਨਹੀਂ ਤਾਂ ਮੇਰੇ ਵਾਲਾ ਪੈਨ ਖੋ ਕੇ ਬਿਲਕੁਲ ਹੋਵੇਂ ਜਿਵੇਂ ਕਿਸੇ ਹੋਰ ਨੂੰ ਦੇ ਦੋਂਗੇ ਜਿਵੇਂ ਕਿਸੇ ਹੋਰ ਤੋਂ ਖੋ ਕੇ ਮੈਨੂੰ ਦਿੱਤਾ ਸੀ ਇਹ ਕਿਹੜਾ ਕੋਈ ਪੱਕੀ ਨੌਕਰੀ ਹੈ ਹੈਨਾ ਹਾਂ ਦਿਲੋਂ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਨੀਅਤ ਚ ਖੋਟ ਨਹੀਂ 75 ਸਾਲ ਪੁਰਾਣਾ ਤਾਣਾ ਬਾਣਾ ਉਲਝਿਆ ਹੋਇਆ ਹੈ ਸੜਜਾਈ ਜਾਣਾ ਟਾਈਮ ਥੋੜਾ ਜਿਹਾ ਲੱਗ ਜਾਂਦਾ ਹੈ ਕਈ ਵਾਰੀ ਹੈਨਾ ਜਿਵੇਂ ਹੁਣ ਡਰੱਗਸ ਦਾ ਜਿਹੜਾ ਨਸ਼ਾ ਵਿਰੋਧ ਚ ਜੀੜਿਆ ਹੋਇਆ ਹੈ ਯੁੱਧ ਉਹ ਕਿਤੇ ਐ 15-20 ਦਿਨਾਂ ਚ ਥੋੜੀ ਹੋ ਗਿਆ ਬੜੀ ਲੰਬੀ ਪਲੈਨਿੰਗ ਹੋਈ ਉਹਦੇ ਵਿੱਚ ਕਿ ਸਪਲਾਈ ਲਾਈਨ ਤੋੜਾਂਗੇ ਫਿਰ ਵਿਦਰੋਹਲ ਸਿੰਪਟਮਸ ਆਉਣਗੇ ਜਿਹੜੇ ਬੱਚੇ ਐਡਿਕਟਡ ਹੋਗੇ ਮੈਂ ਤਾਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ ਜਿਹੜੇ ਹੈਨਾ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਓਟ ਕਲੀਨਿਕ ਕਿੰਨੇ ਨੇ ਦਵਾਈਆਂ ਉਹਨਾਂ ਚ ਕਿੰਨੇ ਚਿਰਦੀਆਂ ਪਾਈਆਂ ਨੇ ਉਹ ਤੜਫਣਗੇ ਬਾਅਦ ਚ ਜਦੋਂ ਬੰਦ ਕਰਤਾ ਸਪਲਾਈ ਫਿਰ ਪੁਲਿਸ ਨਾਲ ਗੱਲ ਕੀਤੀ ਕਿ ਬਦਲੀਆਂ ਕਰੋ ਆਪਸ ਚ ਜਿਹੜੇ ਜਿਹੜੇ ਪੁਲਿਸ ਵਾਲੇ ਇਨਵੋਲਵ ਨੇ ਵਿੱਚ ਕੋਈ ਛੋਟੇ ਪੱਧਰ ਦੇ ਜਿਹੜੇ ਅਧਿਕਾਰੀ ਸੀ ਵੀ ਉਹ ਵੀ ਉਹਨਾਂ ਦੀ ਵੀ ਸ਼ਿਕਾਇਤਾਂ ਆਈ ਸੀ ਉਹ ਬੁਕਾਉਂਦੇ ਨੇ ਹੈਨਾ ਉਹਨਾਂ ਨੇ ਬਦਲੀਆਂ ਕੀਤੀਆਂ ਫਿਰ ਸਪੌਟ ਕੀਤਾ ਸਾਰਾ ਵੀ ਕਿੱਥੇ ਕਿੱਥੇ ਵਿਕਦਾ ਕਿੱਥੋਂ ਕਿੱਥੇ ਟਾਰਗੇਟ ਕਰਨਾ ਫਿਰ ਕਿਤੇ ਜਾ ਕੇ ਐਕਸ਼ਨ ਹੋਇਆ ਇਹ ਕੋਈ ਐ ਇੱਕ ਦਿਨ ਦਾ ਕੰਮ ਨਹੀਂ ਹੈਗਾ ਜੀ ਬੜੀ ਲੰਬੀ ਲਗਭਗ ਸਾਲ ਡੇਢ ਸਾਲ ਦੀ ਪਲੈਨਿੰਗ ਲੱਗੀ ਇਹਦੇ ਵਿੱਚ ਪਰ ਹਾਂ ਉਹ ਕਹਿੰਦੇ ਆ ਨਾ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਸੋ ਨਕਸ਼ੇ ਬੜੇ ਵਧੀਆ ਬਣਾਏ ਪਏ ਨੇ ਬਸ ਸਾਥ ਤੁਹਾਡਾ ਚਾਹੀਦਾ ਹੈ ਟੀਚਰੋਂ ਤੁਸੀਂ ਤੁਸੀਂ ਦੱਸੋ ਤੁਸੀਂ ਪੜ੍ਹਾਓ ਬੱਚਿਆਂ ਨੂੰ ਸਿੱਖਿਅਤ ਕਰੋ ਉਹਨਾਂ ਦੇ ਜਿਹੜੇ ਦਿਮਾਗ ਦੇ ਕਪਾਟ ਖੋਲੋ ਕਿ ਆਹ ਭਾਈ ਸੱਚ ਹੈ ਆ ਝੂਠ ਹੈ ਸੱਚ ਵਾਲਾ ਪਾਸਾ ਹਮੇਸ਼ਾ ਜਿੱਦਦਾ ਹੈ ਝੂਠ 2-4 ਦਿਨ ਲਈ ਤੁਹਾਨੂੰ ਕੋਈ ਸਕਸੈਸ ਦਿਵਾ ਸਕਦਾ ਪਰ ਖੜਦਾ ਨਹੀਂ ਹੈਗਾ ਉਹ ਸੋ ਇਸ ਤਰ੍ਹਾਂ ਦੀ ਸਾਡੇ ਬੱਚੇ ਸਿੱਖਿਤ ਹੋਣ ਕਿ ਉਹ ਆ ਮਾਨ ਨਾਲ ਕਹਿਣ ਸੀ ਸਰਕਾਰੀ ਸਕੂਲ ਪੰਜਾਬ ਦੇ ਸਰਕਾਰੀ ਸਕੂਲਾਂ ਚ ਪੜੇ ਹੋਏ ਆਸੀਂ ਤੇ ਸਾਨੂੰ ਸਾਡੇ ਟੀਚਰਾਂ ਨੇ ਐਸਾ ਪੜਾਇਆ ਹੋਇਆ ਦੁਨੀਆ ਭਰ ਦੀਆਂ ਯੂਨੀਵਰਸਿਟੀਆਂ ਚ ਟਾਪਰ ਆਪਣੇ ਬੱਚੇ ਹੋਣ ਜਿੱਥੇ ਮਰਜ਼ੀ ਜਾਣ ਮੈਂ ਕਹਿੰਦਾ ਪੜ੍ਹਾਈ ਵਾਸਤੇ ਜਾਂ ਕੋਈ ਤਰੱਕੀ ਵਾਸਤੇ ਜਿੱਥੇ ਮਰਜ਼ੀ ਜਾਓ ਹਮ ਮਜਬੂਰੀ ਚ ਜੇ ਜਾਣੇ ਆ ਕੈਨੇਡਾ ਅਮਰੀਕਾ 67 ਲੱਖ ਰੁਪਇਆ ਦੇ ਕੇ ਜ਼ਮੀਨਾਂ ਵੇਚ ਕੇ ਮਾਂ ਦੀਆਂ ਬਾੜੀਆਂ ਗਹਿਣੇ ਫਿਰ ਇਹਦਾ ਮਤਲਬ ਸਿਸਟਮ ਦਾ ਜਿਹੜਾ ਕਸੂਰ ਹੈ ਜੇ ਤਰੱਕੀ ਕਰਨ ਜਾਣੇ ਜਿੱਥੇ ਮਰਜ਼ੀ ਜਾਓ ਪੂਰੀ ਦੁਨੀਆ ਉੱਪਰ ਹੋਗੇ ਸੋ ਆਈ ਵਿਸ਼ ਬਿ ਤੁਹ ਆਲ ਦਾ ਬੈਸਟ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਤੁਸੀਂ ਜਾ ਕੇ ਸਕੂਲਾਂ ਚ ਪੜ੍ਹਾਓ ਕਿਸੇ ਨਾ ਕਿਸੇ ਸਕੂਲ ਚ ਜਿੱਥੇ ਤੁਸੀਂ ਕਹੇ ਲੱਖੋਂ ਵਾਰ ਹੈਨਾ ਮੇਰਾ ਕੋਈ ਪਤਾ ਨਹੀਂ ਮੈਂ ਮਤਲਬ ਗੱਡੀ ਜਾਂਦਾ ਜਾਂਦਾ ਕਿੱਥੇ ਖੜ ਜਾ ਬੀ ਚੱਲ ਸਕੂਲ ਦੇਖੀ ਹਾਇ ਰਿਆਂ ਉਹ ਜਿਹੜੀਆਂ ਪੂਰੀਆਂ ਰੱਖਿਆ ਉਹਦੀਆਂ ਮੈਨੂੰ ਫਰਲੋਂ ਫੁਰਲੋਂ ਦਾ ਸਾਰਾ ਪਤਾ ਹੈ ਠੀਕ ਹੈ ਨਾ ਜੇ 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 ਇਹ ਪਤਾ ਕਰਨਾ ਹੈ ਵੀ ਐ ਕਿਵੇਂ ਹੁੰਦਾ ਫਿਰ ਕਿਸੇ ਤਸਿਲਦਾਰ ਨੂੰ ਪੁੱਛ ਲਿਓ ਠੀਕ ਹੈ ਨਾ ਸੋ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਉਹ ਵੀ ਸ਼ਹੀਦ ਆਜ਼ਮ ਭਗਤ ਸਿੰਘ ਔਰ ਕਰਤਾਰ ਸਿੰਘ ਸਰਾ ਇਨਕਲਾਬ ਜ਼ਿੰਦਾਬਾਦ ਇਸ ਸਿੱਖਿਆ ਦਾ ਇਨਕਲਾਬ ਹੈ ਜਿਹੜਾ ਉਹ ਲਿਆ ਰਹੇ ਆਪਾਂ ਇਹ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਹਾਲ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਤਰੱਕੀਆਂ ਕਰੋ ਲੋਕਾਂ ਕੋ ਲੋਕਾਂ ਕੋ ਅਕਸਰ ਕਹਤੇ ਸੁਨਾ ਹੈ ਕਿ ਜਿੰਦਾ ਰਹੇ ਤਾਂ ਫਿਰ ਮਿਲेंगे लेकिन इस दिल ने कहा है कि मिलते रहे तो जिंदा रहेंगे बहुत-बहुत ਧੰਨਵਾਦ ਜੌਂਦੇਵਾਲਾ ਜੀ ਬਹੁਤ-ਬਹੁਤ ਧੰਨਵਾਦ ਸਤਿਮਾਨ ਜੋਗ ਮੁੱਖ ਮੰਤਰੀ ਜ਼ਰਦਾਰ ਭਗਵੰਤ ਸਿੰਘ ਮਾਨ ਜੀ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬੋਲਦੇ ਨੇ ਤਾਂ ਉਹ ਦਿਲੋਂ ਬੋਲਦੇ ਨੇ ਤੇ ਉਹਨਾਂ ਦੀ ਜ਼ੁਬਾਨ ਤੋਂ ਨਿਕਲੀ ਹੋਈ ਆਵਾਜ਼ ਧੋਰ ਸਾਡੇ ਦਿਲ ਅੰਦਰ ਤੱਕ ਲੈ ਜਾਂਦੀ ਹੈ ਸਾਨੂੰ ਇਸ ਗੱਲ ਦੀ ਪੂਰੀ ਤਸੱਲੀ ਹੈ ਸਰ ਤੁਹਾਡੀ ਨੇਕ ਨੀਤੀ ਅਤੇ ਨiyet ਉਤੇ ਸਾਨੂੰ ਕੋਈ ਸ਼ੱਕ ਨਹੀਂ ਜਿਸ ਤਰੀਕੇ ਦੇ ਨਾਲ ਅਸੀਂ 3 ਸਾਲ ਦੇ ਵਿੱਚ ਅਸੀਂ ਹਰੇਕ ਡਿਪਾਰਟਮੈਂਟ ਦੇ ਵਿੱਚ ਇੱਕ ਡਿਵੈਲਪਮੈਂਟ ਦੇਖੀ ਹੈ ਉਹ ਅਸੀਂ ਉਮੀਦ ਕਰਦੇ ਹਾਂ ਕਿ ਉਹ ਲਗਾਤਾਰੀ ਚੱਲਦੀ ਰਹੇਗੀ ਤੇ ਸਾਨੂੰ ਇਸ ਗੱਲ ਤੇ ਪੂਰਾ ਮਾਣ ਹੈ ਸੋ ਅੱਜ ਦਾ ਜੋ ਸਮਾਗਮ ਜਿਸ ਰਸਮ ਵਾਸਤੇ ਅਸੀਂ ਅੱਜ ਦਾ ਇਹ ਸਾਰਾ ਪ੍ਰੋਗਰਾਮ ਰੱਖਿਆ ਉਹ ਰਸਮ ਹੈ ਅੱਜ ਤੁਹਾਨੂੰ ਨਿਯੁਕਤੀ ਪੱਤਰ ਵੰਡਨੇ ਸੋ ਮੈਂ ਇੱਕ ਇੱਕ ਕਰਕੇ ਮੰਚ ਤੋਂ ਨਾਮ ਅਨਾਉਂਸ ਕਰਾਂਗਾ ਤੇ ਤੁਸੀਂ ਇੱਕ ਇੱਕ ਨਿਯੁਕਤੀ ਪੱਤਰ ਆਪਣਾ ਲੈ ਕੇ ਆਪਣੇ ਅੱਗੇ ਜਾਣਾ ਹੈਗਾ ਸੋ ਮੈਂ ਇੱਕ ਇੱਕ ਨਾਮ ਲਾਵਾਂਗਾ सब तो पहला मैं बेनती करांगा राजीव कुमार ताड़ियां जरूर मार दो जी राजीव कुमार उस तो बाद नवनीत जोशन जी तैयार रह नवनीत जोशन जी जगतार लाल जी ਜਗਤਾਰ ਲਾਲ ਜੀ ਇਸ ਤੋਂ ਬਾਅਦ ਮੋਨਿਕਾ ਰਾਣੀ ਮੋਨਿਕਾ ਰਾਣੀ मोनिका राणी पवन कुमार जी परमजीत कौर परमजीत कौर उस बाद जीवन कुमार जी आ जाऊंग जीवन कुमार लवप्रीत सिंह लवप्रीत सिंह मनजिंद्र कौर आजान मनजिंद्र कौर बलविंदर सिंह बलविंदर सिंह इस तो बाद गगन तैयार रहन हाँ जी गगन वह भी अपना नियुक्ति पत्र सुनील कुमार जी वह भी अगे आ जा सुनील कुमार जी सुदेश कुमारी जी अगे आ जा सुदेश कुमारी इस तू बाद राजर कौर अस दस देना चाहवागे कि अज तकरीबन नौ सौ इकवंजा नियुक्ति पत्र दिते जाने ने सो य ਜਿਹੜੇ ਬਾਕੀ ਨਿਯੁਕਤੀ ਪੱਤਰ ਨੇ ਉਹ ਵੀ ਤੁਹਾਨੂੰ ਬਾਅਦ ਵਿੱਚ ਬਾਅਦ ਤੁਹਾਨੂੰ ਦੱਸਿਆ ਹੀ ਉਥੋਂ ਮਿਲ ਜਾਣਗੇ ਸੋ ਤੁਹਾਡੇ ਆਪਣੇ ਵਾਸਤੇ ਸਾਰਿਆਂ ਵਾਸਤੇ ਤਾੜੀਆਂ ਜ਼ਰੂਰ ਮਾਰ ਲਓ ਇਹ ਬਹੁਤ ਹੀ ਇਤਿਹਾਸਕ ਦਿਨ ਹੈ ਤੁਹਾਡੇ ਵਾਸਤੇ ਸੋ ਬਹੁਤ-ਬਹੁਤ ਹੁਣ ਇੱਕ ਗਰੁੱਪ ਫੋਟੋ ਹੋਏਗੀ ਮੈਂ ਜਿਹੜੇ ਕੈਂਡੀਡੇਟਸ ਨੂੰ ਨਿਯੁਕਤੀ ਪੱਤਰ ਮਿਲੇ ਨੇ ਮੈਂ ਬੇਨਤੀ ਕਰਾਂਗਾ ਕਿ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਕਿ ਉਹ ਤੁਹਾਡੇ ਨਾਲ ਅੱਜ ਇੱਕ ਤਸਵੀਰ ਜਿਹੜੀ ਕਿ ਇਤਿਹਾਸਕ ਤਸਵੀਰ ਬਣੇਗੀ ਤੇ ਸਾਡੇ ਸਾਰਿਆਂ ਦੇ ਡਰੈਸਿੰਗ ਰੂਮ ਡਰਿੰਕ ਰੂਮ ਦੇ ਵਿੱਚ ਲੱਗੇਗੀ ਸੋ ਇੱਕ ਸਮੂਹਿਕ ਤਸਵੀਰ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਨਮਾਨ ਕੀਤਾ ਜਾਣਾ ਹੈ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਜ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ ਉਹਨਾਂ ਦਾ ਸਹਿਯੋਗ ਕਰਨਗੇ ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਮੈਂਬਰ ਰਾਜ ਸਭਾ ਸੰਜੀਵ अरोड़ा ਜੀ ਮੈਡਮ ਅਨੰਤਰਾ ਮਿਤਰਾ ਜੀ ਸੈਕਟਰੀ ਨੇ ਐਜੂਕੇਸ਼ਨ ਡਿਪਾਰਟਮੈਂਟ ਤੋਂ ਅਤੇ ਹੋਰ ਉਹਨਾਂ ਦੇ ਨਾਲ ਸੋ ਅੱਜ ਦਾ ਸਾਡਾ ਸਮਾਗਮ ਇਹ ਇੰਨਾ ਕੀ ਸੀ ਮੈਂ ਮੰਚ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਸਾਰਿਆਂ ਜਿੰਨੀਆਂ ਵੀ ਮੰਚ ਤੇ ਸਾਡੀਆਂ ਸ਼ਖਸੀਤਾਂ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਹੋਰ ਪਤਵੰਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਸੋ ਹੁਣ ਨੈਸ਼ਨਲ ਐਂਥਮ ਹੋਏਗਾ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਆਪਣੀ ਸੀਟ ਤੇ ਖੜੇ ਹੋ ਕੇ ਨੈਸ਼ਨਲ ਐਂਥਮ ਦੇ ਵਿੱਚ ਪਾਰਟਿਸਪੇਟ ਕਰਨਾ ਬਹੁਤ ਹੀ ਇਕਾਗਰਤਾ ਦੇ ਨਾਲ ਅਤੇ ਬਹੁਤ ਹੀ ਅਨੁਸ਼ਾਸਨ ਦੇ ਨਾਲ ਸੋ ਹੁਣ ਨੈਸ਼ਨਲ ਐਂਥਮ ਅਣਹੀ ਅੱਜ ਸਾਡਾ ਸਮਾਗਮ ਖਤਮ ਹੁੰਦਾ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਟੀਚਰ ਸਹਿਬਾਨ ਆਪਣੇ ਨਿਯੁਕਤੀ ਪੱਤਰ ਲੈ ਕੇ ਜਾਣ ਜਿੱਥੇ ਤੁਹਾਨੂੰ ਦੱਸਿਆ ਗਿਆ ਤੇ ਹਲੇ ਹਾਲ ਦੇ ਵਿੱਚ ਹੀ ਬੈਠੇ ਰਹਿਣਾ ਤੁਸੀਂ ਕੋਈ ਬਾਹਰ ਨਾ ਜਾਵੇ